ਹਾਂਜੀ, ਅੱਜ ਤੁਹਾਡੇ ਲਈ ਇੱਕ ਨਵੀਂ ਹੋਰ ਵੀਡੀਓ ਲੈ ਕੇ ਆਏ ਆ ਤੇ ਵੀਡੀਓ 'ਚ ਅੱਜ ਰਾਜੂ ਦਿੜਬੇ ਵਾਲੇ ਦੀਆਂ ਸਪੈਸ਼ਲ ਬੱਕਰੀਆਂ ਦਿਖਾਵਾਂਗੇ। ਤੇ ਅੱਜ ਉਹਨਾਂ ਦੇ ਪਿੰਡ ਲਵੇ ਮੇਲਾ ਹੈ ਤੇ ਉੱਥੇ ਪਹੁੰਚੇ ਹੋਏ ਨੇ ਬੱਕਰੀਆਂ ਲੈ ਕੇ। ਤੇ ਬਹੁਤ ਵੀਰ ਕਹਿੰਦੇ ਨੇ ਕਿ ਰਾਜੂ ਦਿੜਬੇ ਵਾਲੇ ਦੀਆਂ ਬੱਕਰੀਆਂ ਦਿਖਾਓ ਵੀ ਕਿਸ ਤਰ੍ਹਾਂ ਦੀਆਂ ਨੇ, ਤੇ ਅੱਜ ਉਹਨਾਂ ਦੀਆਂ ਬੱਕਰੀਆਂ ਦੀ ਵੀਡੀਓ ਬਣਾਵਾਂਗੇ ਤੇ ਬਾਕੀ ਗੱਲਬਾਤ ਕਰਨਗੇ ਉਹਨਾਂ ਦੇ ਪਾਲੀ ਦੇ ਰਾਜੂ ਦਿੜਬੇ ਵਾਲਾ। ਚਲੋ।
ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ ਮੇਰੇ ਬਾਈਆਂ ਨੂੰ। ਤੇ ਅੱਜ ਮੇਲੇ ਦੇ ਵਿੱਚ ਪਹੁੰਚੇ ਸਮੂਰਾ ਪਿੰਡ ਦਿੜਬੇ ਦੇ ਨੇੜੇ ਸਾਡੇ ਗੁੱਗੇ ਪੀਰ ਜੀ ਦਾ, ਮਹਾਰਾਜ ਜੀ ਦਾ ਮੇਲਾ ਹੈ। ਤੇ ਬਹੁਤ ਬਹੁਤ ਧੰਨ ਸ਼ੁਕਰਗੁਜ਼ਾਰ ਅਸੀਂ ਬਾਬੇ ਅਮਰਦਾਸ ਦੇ, ਧੂਣੀ ਦਾਸ ਦੇ, ਕੋਲੂ ਦਾਸ ਦੇ, ਮਹਿੰਦਰ ਦਾਸ ਦੇ, ਕਿਉਂਕਿ ਮੱਗੀ ਦਾਸ ਦੇ, ਜਿਨ੍ਹਾਂ ਦੀ ਇੱਥੇ ਯਾਦ ਦੇ ਉੱਤੇ ਮੇਲਾ ਪਹਿਲੇ ਦਿਨੋਂ ਭਰਦਾ ਆ ਰਿਹਾ ਹੈ। ਤੇ ਸਾਡੇ ਪਿੰਡਾਂ ਪਿੰਡਾਂ ਵਾਲੇ ਸਾਰੇ ਆਲੇ ਦੁਆਲੋਂ ਦੂਰ ਦੂਰ ਦੇ ਮਹਾਰਾਜ ਬਾਬਾ ਗੁੱਗਾ ਜੀ ਨੂੰ ਮੰਨਦੇ ਨੇ, ਮੱਥਾ ਟੇਕਦੇ ਨੇ। ਨੌਮੀ ਤੇ ਬਹੁਤ ਬਹੁਤ ਧੁੰਮ ਧਮਾਲ ਦੀਆਂ ਧਮਾਲਾਂ ਪੈਂਦੀਆਂ ਨੇ, ਮੇਲਾ ਭਰਦਾ ਹੈ ਹੁੰਮ ਹੁਮਾ ਕੇ। ਤੇ ਅਸੀਂ ਵੀ ਅੱਜ Raju Goat Farm Dirba Punjab ਤੋਂ ਬੱਕਰੀਆਂ ਲੈ ਕੇ ਪਹੁੰਚਿਆ ਕਿ ਜੋ ਹਰ ਮੰਡੀਆਂ ਦਾ ਰਾਜਾ ਹੈ, ਦੋ ਮੰਡੀਆਂ ਦੇ ਵਿੱਚ ਰਹਿੰਦਾ ਹੈ, ਸੌਦਿਆਂ ਦਾ ਮਾਹਿਰ, ਮੈਂ ਸੌਦੇ ਕਰਾ ਰਿਹਾ ਲੋਕਾਂ ਦੇ। ਤੇ ਅੱਜ ਉਹ ਉਹਨਾਂ ਦੇ ਪਾਲੀ ਵੀ ਨਾਲ ਨੇ, ਕਿਉਂਕਿ ਬਾਕੀ ਤਾਂ ਮਾਲ ਉਹਨਾਂ ਦਾ ਵਿਕ ਗਿਆ, ਬੱਕਰੀਆਂ ਰਹਿ ਗਈਆਂ ਵੀਹ ਤੀਹ ਕ, ਬਾਹਰਲੀਆਂ ਸਟੇਟਾਂ ਵਾਲੇ ਬੱਕਰੀਆਂ ਲੈ ਗਏ ਤਕੜੀਆਂ ਤਕੜੀਆਂ, ਕਿਉਂਕਿ ਸਾਨੂੰ ਲੋਕ ਬੜਾ ਕਹਿੰਦੇ ਨੇ ਬਾਹਰ ਵੀ ਰਾਜੂ ਬਾਈ ਤੇਰੀਆਂ ਬੱਕਰੀਆਂ ਦੀ ਵੀ ਸਾਨੂੰ ਕਦੇ ਵੀਡੀਓ ਦਿਖਾਇਆ ਕਰ। ਤਾਂ ਕਿਉਂਕਿ ਮੈਂ ਅੱਜ ਵਿਹਲੇ ਨੇ ਛੁੱਟੀ ਮਾਰ ਲਈ, ਊਂ ਤਾਂ ਮੈਨੂੰ ਮੰਡੀਆਂ ਚੋਂ ਟਾਈਮ ਨਹੀਂ, ਪੰਜ ਚਾਰ ਹਜ਼ਾਰ ਰੁਪਇਆ ਮੇਰਾ ਰੋਜ਼ ਬਣਦਾ ਬਾਹਰ ਮੰਡੀਆਂ ਦੇ ਵਿੱਚ, ਬੜਾ ਸਤਿਕਾਰ ਕਰਦੇ ਨੇ ਲੋਕ ਮੇਰਾ, ਸਤਿਕਾਰ ਪਿਆਰ ਦੇ ਨਾਲ ਮੈਨੂੰ ਬੁਲਾਉਂਦੇ ਨੇ। ਤੇ ਅੱਜ ਮੈंने ਬੰਦਿਆਂ ਨੂੰ ਕਿਹਾ ਸਾਡਿਆਂ ਨੂੰ ਵੀ ਆਪਾਂ ਛੁੱਟੀ ਮਾਰਦੇ ਹਾਂ, ਬੱਕਰੀਆਂ ਮੇਲੇ ਚ ਚਲੋ, ਮੇਲੇ 'ਚ ਵੀਡੀਓ ਬਣਾ ਕੇ ਲਿਆਵਾਂਗੇ, ਨਾਲੇ ਉਧਰ ਹੀ ਚਾਰ ਕੇ ਲਿਆਵਾਂਗੇ। ਅੱਜ ਮੈਂ ਮੇਰੇ ਸਪੂਰਨ ਆਪਦੇ ਆਪ ਹੀ ਆਪਦੇ ਮਾਲ ਦੇ ਨਾਲ ਆਇਆ ਤੇ ਮੇਰੀ ਟੀਮ ਮੇਰੇ ਨਾਲ ਹੈ, ਤੇ ਬਾਕੀ ਮੇਰੇ ਵੀਰ ਮੇਲੇ ਦੇ ਮਿੱਤਰ ਪਿਆਰੇ ਸੱਜਣ ਵੀ ਸਾਡੇ ਨੇੜੇ ਨਜ਼ਦੀਕ ਖੜੇ ਨੇ।
ਲੋਹੀ ਲੋਹੀ ਉਹ ਲੋਹੀ ਬੱਕਰੀ ਲਿਆ। ਹੂੰ,
ਲਿਆਓ ਜੀ ਤੁਹਾਡਾ ਮਾਲ ਦਿਖਾਓ ਬਾਈ।
ਆਹ ਦੇਖ ਲਓ ਬਾਬਾ ਜੀ।
ਕੁਆਲਿਟੀ ਦੀਆਂ ਬੱਕਰੀਆਂ ਨੇ, ਅੰਬਰਸਰੀਆਂ ਪਿਓਰ।
ਅੰਬਰਸਰੀਆਂ ਜੀ। ਹਾਂਜੀ, ਪਿਓਰ ਅੰਬਰਸਰੀਆਂ ਨੇ ਜੀ।
ਰੰਗ ਕਿਹੜੇ ਨੇ ਇਹਨਾਂ ਦੇ? ਲੋਹੇ।
ਹਾਂ ਜੀ, ਲਾਲ ਲੋਹੀਆਂ ਨੇ ਜੀ।
ਅੱਗੇ ਕੱਢ ਲਓ ਬੱਕਰੀਆਂ।
ਅੱਛਾ, ਕਹਿ ਕੇ ਦੰਦ ਨੇ ਜੀ ਇਹ? ਦੰਦ ਦਿਖਾਓ ਜੀ ਇਹਨਾਂ ਦੇ।
ਦੰਦ ਦੇਖ ਲਓ ਜੀ, ਛਿੱਗੀ
ਛਿੱਗੀ ਆ,
ਛਿੱਗੀ ਹੋ ਗਈ ਜੀ।
ਦੰਦ ਆ ਜੀ।
ਇਹ ਦੂਈ ਦਿਖਾਓ ਜੀ ਰਾ।
ਅੱਗੇ ਦਾ ਲਿਆਓ ਇਹਨਾਂ ਨੂੰ।
ਫੜੀ ਬਈ ਕੰਨ ਫੜੇ ਦਾ।
ਨਾ
ਇਹ ਵੀ ਛਿੱਗੀ ਜੀ। ਇਹ ਦੋਏ ਭੈਣਾਂ ਨੇ ਬਾਈ, ਇੱਕੋ ਹੀ ਨਕਸ਼ੇ ਦੀਆਂ।
ਹਾਂ ਜੀ, ਭੈਣਾਂ ਨੇ ਜੀ। ਹਾਂ ਜੀ, ਇੱਕੋ ਨਾਸੇ ਜੀ।
ਚੰਗੀ ਬੱਕਰੀ ਦੀ ਬਰੀਡ ਤਿਆਰ ਕਰੀ ਹੈ।
ਹਾਂ ਜੀ, ਹਾਂ ਜੀ।
ਕਹਿ ਕੇ ਬੱਚੇ ਦਿੰਦੀਆਂ ਨੇ ਜੀ?
ਬੱਚੇ ਦੋ ਦੋ ਤਿੰਨ ਤਿੰਨ ਜੀ।
ਪਹਿਲੇ ਸੂਏ ਕਹਿ ਕੇ ਦਿੱਤੇ ਤੇ?
ਪਹਿਲੇ ਸੂਏ ਦੋ ਦੋ ਬੱਚੇ ਦਿੱਤੇ ਸੀ ਜੀ।
ਅੱਛਾ, ਅਗਰ ਇਹਨਾਂ ਨੂੰ ਵੇਚਣਾ ਚਾਹੋ ਤਾਂ ਇਹਨਾਂ ਦੀ ਕੀਮਤ ਕੀ ਹੈ ਜੀ?
ਕੀਮਤ ਇਹਨਾਂ ਦੀ ਤਾਂ ਜੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਮੰਗਦੇ ਜੀ।
ਅੱਛਾ ਜੀ, ਜੋ ਆਮ ਖਾਸ ਮੇਲਿਆਂ ਦੇ ਵਿੱਚ ਭਾਅ ਚੱਲਦਾ ਉਹੀ ਤੁਹਾਡੀ ਕੀਮਤ ਹੈ?
ਹਾਂ ਜੀ, ਹਾਂ ਜੀ, ਹਾਂ ਜੀ,
ਕਿਉਂ ਜੀ, ਸੇਲ ਦੇ ਲਈ ਹੈਗੀਆਂ ਇਹ?
ਹਾਂ ਜੀ, ਹੈਗੇ ਜੀ।
ਅੱਛਾ, ਕੋਈ ਗੱਲ ਨਹੀਂ ਜੀ, ਕੋਈ ਸਾਨੂੰ ਸੌ ਤਰ੍ਹਾਂ ਦੇ ਵਪਾਰੀ ਮਿਲਦੇ ਨੇ ਤਾਂ ਵੇਚਣਾ ਚਾਹੁੰਦੇ ਹੋ, ਅਸੀਂ ਤੁਹਾਡੀਆਂ ਬੱਕਰੀਆਂ ਵੇਚ ਸਕਦੇ ਹਾਂ।
ਹਾਂਜੀ,
ਇਹਨਾਂ ਨੂੰ ਛੱਡੋ ਜੀ, ਕੋਈ ਹੋਰ ਕੁਆਲਿਟੀ ਦੀਆਂ ਦਿਖਾਓ।
ਉਹ ਲੋਹੀ ਪੱਠ ਫੜ ਲਿਆ ਲੋਹੀ।
ਹਾਂ ਜੀ, ਹੋਰ ਦਿਖਾਓ। ਉਹ ਲਾਲ ਲਿਆ, ਲਾਲ ਇਹਦੇ ਨਾਲ ਦੀ। ਇਹ ਵੀ ਛੇ ਦੰਦੇ ਆ ਜੀ। ਆਹ ਦਿਖਾਓ ਜੀ ਇਹਦੇ ਦੰਦ।
ਇਹ ਦੋ ਦੰਦ ਹੈ ਜੀ।
ਇਹ ਦੋ ਦੰਦ ਹੋ ਗਈ ਜੀ, ਕ੍ਰਾਸ ਹੋ ਗਈ ਜੀ।
ਹਾਂਜੀ। ਨਾ ਜੀ, ਇਹ ਗੱਭਣ ਹੈ ਜੀ, ਦੋ ਕੁ ਮਹੀਨੇ ਦੀ।
ਅੱਛਾ, ਕੈਕ ਮਹੀਨਿਆਂ ਦੀ ਦੋ ਦੀ।
ਹਾਂ, ਦੋ ਕੁ ਮਹੀਨੇ ਦੀ।
ਅੱਛਾ ਜੀ, ਇਹ ਵੀ ਘਰ ਦੀ ਬੱਕਰੀ ਦੀ ਪਾਲੀ ਹੋਈ ਹੈ, ਵਧੀਆ।
ਹਾਂਜੀ। ਹਾਂ ਜੀ, ਘਰ ਦੀ ਪੱਠ ਵਾਲੀ ਹੋਈ ਹੈ ਜੀ।
ਮੁੱਲ ਤਾਂ ਨਹੀਂ ਕੋਈ ਲਈ?
ਨਾ ਜੀ, ਕੋਈ ਮੁੱਲ ਨਹੀਂ ਲਈ ਜੀ, ਆਪਾਂ ਮੁੱਲ ਦਾ ਮਾਲ ਰੱਖਦੇ ਨਹੀਂ ਜੀ।
ਅੱਛਾ ਜੀ, ਅੱਛਾ ਜੀ, ਬਹੁਤ ਵਧੀਆ ਬਰੀਡ ਤਿਆਰ ਕਰੀ ਹੈ ਬਾਈਆਂ ਨੇ। ਤੇ ਪਹਿਲੇ ਸੂਏ ਇਹ ਜੀ ਸੂਈਆਂ ਜੀ ਆ ਵੀ।
ਹਾਂ ਜੀ, ਹਾਂ, ਪਹਿਲੇ ਸੂਏ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਉਹ ਲਿਆ ਕਾਲੀ ਪੱਠ।
ਲਿਆ ਵੀ ਹੋਰ ਦਿਖਿਆ। ਇਹ ਛੇਲੀ ਕਿਹੜੀ ਦੀ ਹੈ ਜੀ?
ਕਾਤੀ ਜੀ ਪੱਠ। ਇਹ ਇਸ ਦੀ ਮਾਂ ਕੀ ਹੈ ਜੀ।
ਅੱਛਾ ਜੀ, ਹਾਂ ਜੀ, ਚੈਨਲ ਤੇ ਚਾੜਾਂਗੇ, ਦੋ ਚਾਰ ਵੀਡੀਓ ਬਣਾ ਦਾਂਗੇ। ਇਹ ਛੋਟੀਆਂ, ਇਹ ਖੀਰੀਏ ਦੰਦ ਹੈ ਜੀ, ਦੁੱਧ ਚੁੰਗਦੀ ਹੈ।
ਹਾਂ ਜੀ, ਖੀਰੀ ਹੈ ਜੀ, ਦੁੱਧ ਚੁੰਗਦੇ ਜੀ।
ਠੀਕ ਹੈ ਜੀ, ਪਿਓਰ ਬਲੈਕ ਕਲਰ ਚ ਹੈ, ਬੀਟਲ ਚ ਪਿਓਰ।
ਹਾਂ ਜੀ, ਪਿਓਰ ਜੀ।
ਠੀਕ ਹੈ ਜੀ।
ਇਹ ਮਾਤਾ ਮਾਤਾ ਦੀ ਛੱਡੀ ਹੋਈ ਹੈ, ਮਾਤਾ ਦੀ ਛੱਡੀ ਹੋਈ ਹੈ।
ਹੈ ਜੀ, ਮਾਤਾ ਦੀ ਛੱਡੀ ਹੋਈ ਹੈ।
ਮਾਤਾ ਦੀ ਛੱਡੀ ਹੋਈ ਹੈ। ਹਾਂਜੀ।
ਠੀਕ ਹੈ, ਕਾਲਕਾ ਮਾਤਾ ਦੀ ਛੱਡੀ ਹੈ ਮੀਰੀ ਮਾਲ ਦੇ ਵਿੱਚ।
ਹਾਂਜੀ। ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਇਹ ਹੈਦਰਾਬਾਦੀ ਕ੍ਰੋਸ ਹੈ ਜੀ।
ਹਾਂਜੀ।
ਅੱਛਾ, ਕਿਉਂਕਿ ਜਿਨ੍ਹਾਂ ਨੂੰ ਲਾਲ ਡੱਬੀਆਂ ਨਾਭੀ ਕਹਿੰਦੇ ਨੇ।
ਹਾਂਜੀ।
ਅੱਛਾ, ਹੈਦਰਾਬਾਦੀ ਕ੍ਰੋਸ ਬੀਟਲ ਪਿਓਰ ਬੱਕਰੀ ਹੈ ਜੀ, ਕਿਉਂਕਿ ਰਾਜੂ ਗੋਟ ਫਾਰਮ ਦਿੜਬਾ ਤੋਂ ਜਿਨ੍ਹਾਂ ਦੇ ਨਾਂ ਦੀ ਵੀਡੀਓ ਵੀ ਤੁਸੀਂ ਦੇਖੀ ਹੋਣੀ ਤੇ ਚੱਲਦੀ ਵੀ ਹੈ ਮੰਡੀਆਂ ਦੇ ਵਿੱਚ। ਉਹ ਬੇਗਾ ਲਹਿਰਾ ਪਹੁੰਚਣਾ ਮੈਂ ਕੁਲਦੀਪ ਦੀ ਮੰਡੀ ਦੇ ਵਿੱਚ। ਸਾਰਾ ਦਿਨ ਮੇਰੀ ਥਰੂ ਸੌਦੇ ਹੋਣੇ ਨੇ, ਜਿੰਨੇ ਵਪਾਰੀ ਨੇ ਸਭ ਨੇ ਮੈਨੂੰ ਮਿਲਣਾ ਹੈ। ਅੱਡੋ ਅੱਡੀ ਕੁਆਲਿਟੀਆਂ ਦੇ ਉਹਨਾਂ ਨੂੰ ਬੱਕਰੀਆਂ ਲੈ ਕੇ ਦੇਣੀਆਂ ਨੇ ਮੈਨੇ। ਕੋਈ ਕੁਆਲਿਟੀ ਦੀ ਮੰਗਣ ਉਹ ਮੈਨੇ ਚੈੱਕ ਕਰਨੀ ਹੈ ਤੇ ਪਹਿਲਾਂ ਪਾਸ ਕਰਨੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਬੱਕਰੀ ਦਵਾਉਣੀ ਹੈ। ਧੰਨਵਾਦ। ਉਹ ਕਾਲੀਆਂ ਦੀ ਜੋੜੀ ਫੜ ਲਿਆ।
ਠੀਕ ਆ।
ਹਾਂ, ਉਹ ਬਾਜ ਫੜੀ ਜਾਂਦੀ ਹੈ। ਲਓ ਜੀ, ਕਿਉਂਕਿ ਇਹ ਦੋਏ ਇੱਕ ਨਸਲ ਦੀਆਂ ਦੋਏ ਭੈਣਾਂ ਨੇ, ਤਾਂ ਚੱਕ ਬੂਥੜ ਬਈ, ਇੱਕੋ ਹੀ ਨਸਲ ਦੀਆਂ ਇੱਕੋ ਹੀ ਕੁਆਲਿਟੀ ਦੀਆਂ ਬੱਕਰੀਆਂ ਨੇ, ਪਿਓਰ ਬੀਟਲ। ਕਿਉਂ ਬਲੈਕ ਰੰਗ ਰੰਗ ਕਹਿੰਦੇ ਨੇ ਜਿਨ੍ਹਾਂ ਨੂੰ, ਕਾਲਾ ਬਲੈਕ ਚ ਪਿਓਰ ਬਲੈਕ ਰੰਗ ਹੈ ਜੀ ਇਹਨਾਂ ਦਾ। ਤੇ ਅੱਠ ਦੰਦ ਪਲੱਸ ਨੇ ਜੀ ਦੋਏ, ਇੱਕੋ ਹੀ ਨਕਸ਼ੇ ਦੀਆਂ ਨੇ, ਇੱਕੋ ਹੀ ਕੁਆਲਿਟੀ ਦੀਆਂ ਨੇ। ਇਹ ਵੀ ਅੱਠ ਦੰਦ ਪਲੱਸ ਹੈ ਜੀ, ਇੱਕੋ ਹੀ ਇਹਨਾਂ ਦਾ ਥਣ ਚੱਡਾ ਆਰਡਰ ਸਹੀ। ਲਿਓਟੀ ਦਾ ਮਾਰੋ ਜੀ ਇਹਨਾਂ ਦਾ, ਬਸ ਇਹ ਮਾਰ ਲੈ, ਉਹਦੀ ਵੀ ਦਿਖਾ ਦੇ ਪਿੱਛੋਂ। ਕਿਉਂ ਭਲਿਆਟੀਆਂ ਬੱਕਰੀਆਂ ਨੇ ਜੀ, ਹਜੇ ਇਹ ਹਰੀਆਂ ਹੋਈਆਂ ਹੋਈਆਂ ਅੱਧ ਗੱਭ ਨੇ, ਹਜੇ ਕੋਈ ਦੁੱਧ ਦਾ ਜ਼ੋਰ ਘਟਿਆ ਹੈ ਨਾ ਥੱਲੇ, ਕਿਉਂਕਿ ਸੂਣ ਵਾਲੀਆਂ ਦੂਰ ਨੇ, ਥੋੜਾ ਬਹੁਤਾ ਧਾਰਾਂ ਦਿੰਦੀਆਂ ਨੇ। ਕੁਆਲਿਟੀ ਦਾ ਮਾਲ ਹੈ ਜੀ। ਅਗਰ ਜੋ ਕੋਈ ਭਾਈ ਚਾਹਵਾਨ ਹੋਵੇ ਖਰੀਦਦਾਰ ਦਾ ਤਾਂ ਅਸੀਂ ਖਰੀਦ ਵੀ ਕਰਕੇ ਦੇ ਸਕਦੇ ਹਾਂ। ਲਓ ਜੀ, ਆ ਬੱਕਰਾ ਫੜ ਲਿਆ ਬਸ, ਹੁਣ ਛੱਡ ਹੋਰ ਸਾਰੀਆਂ। ਬਈ ਉਹ ਬੜੀ ਨਹੀਂ ਬਣਾਉਣੀ, ਛੋਟੀ ਚੱਲੂ। ਬਾਹਲੀ ਬੜੀ ਵਾਲਾ ਦੇਖਦਾ ਨਹੀਂ ਹੈ ਜੀ।
ਓਏ ਉਹ ਪੱਠ ਲੈ, ਉਹ ਲਾਲ ਡੱਬੀ।
ਅਕਡਰ ਹੈ ਜੀ, ਚਾਰ ਦੰਦ ਬਰੀਡਰ ਹੈ, ਹਜੇ ਚਾਰ ਦੰਦ ਬੱਚਾ ਜੀ, ਸਾਰੇ ਡੇਢ ਸਾਲ ਦੀ ਉਮਰ ਹੈ, ਕਿਉਂਕਿ ਹੁਣ ਬੱਕਰੀਆਂ ਦੀ ਕ੍ਰੋਸਿੰਗ ਕਰਨ ਲੱਗਿਆ ਇਹ।
ਚੱਲ
ਡੇਢ ਸਾਲ ਦਾ ਬੱਚਾ, ਚਾਰ ਦੰਦ ਬੱਚਾ ਜੀ, ਕੁਆਲਿਟੀਦਾਰ ਬੱਚਾ ਹੈ, ਪਿਓਰ ਬੀਟਲ ਚ ਕਹਿੰਦੇ ਨੇ ਜੀ ਇਹਨੂੰ। ਮੋੜੋ ਜੀ,
ਤੋਰੀ
ਛੱਡ ਦੇ, ਛੱਡ ਦੇ, ਛੱਡ।
ਇਹ ਲਾਲ ਡੱਬੀ ਬੱਚੀ ਹੈ ਜੀ, ਹਜੇ ਦੋ ਦੰਦ ਛੇਲੀ ਹੋਈ ਹੈ ਹੁਣ, ਕਿਉਂਕਿ ਹਜੇ ਕ੍ਰਾਸ ਵੀ ਨਹੀਂ ਕਰਾਈ ਹਜੇ। ਵਧੀਆ ਕਲਰ ਇਹਦਾ, ਹੈਦਰਾਬਾਦੀ ਰੰਗ ਚ ਹੈ ਜੀ, ਲਾਲ ਡੱਬੀ ਨਸਲਦਾਰ। ਬਸ ਇੱਕ ਬੱਕਰੀ ਹੋਰ ਫੜ ਲਿਆ ਲਾਲ ਹੈ,
ਲੜਾਈ ਕਰ ਲਾ।
ਤਾਰ
ਬਸ ਕੋਈ ਨਹੀਂ ਤਾਂ ਬਸ ਬੱਚੇ ਆ ਗਈ। ਇੱਕ ਬੱਕਰੀ ਫੜ ਲਿਆ ਬਾ, ਬੰਦ ਕਰੋ ਇਹਨੂੰ। ਵਧੀਆ ਨਸਲਦਾਰ ਬੱਕਰੀ ਹੈ ਜੀ, ਪੂਰੇ ਕੰਨਾਂ ਦੀ ਲੈਂਥ ਹੈ, ਸਤਾਰਾਂ ਇੰਚ ਦੇ ਕੰਨ ਨੇ ਬੱਕਰੀ ਦੇ, ਚੜਾਈ ਵੀ ਪੂਰੀ ਗਿੱਠ ਦੀ ਹੈ, ਕਿਉਂਕਿ ਇਹ ਆਪਾਂ ਨੇ ਬੱਕਰੀ ਲੱਖਾਂ 'ਚ ਵੀ ਵੇਚਣੀ ਨਹੀਂ, ਥਣ ਵੀ ਇੱਕ ਹੈ, ਕਿਉਂ ਇਹਦੇ ਬਰੀਡ ਦੇ ਲਈ ਰੱਖੀ ਹੋਈ ਹੈ, ਕਿਉਂਕਿ ਅਸੀਂ ਇਹਦੀਆਂ ਬੱਚੀਆਂ ਤਿਆਰ ਕਰਦੇ ਹਾਂ। ਇੱਕ ਹਾਂ ਜੀ ਹਾਂ ਹੈਗੀਆਂ, ਇੱਕ ਤਾਂ ਹੁਣ ਦਿਖਾ ਕੇ ਹਟੇ ਜੀ ਆ ਬੱਚੀ, ਇੱਕ ਆ ਲਾਲ ਹੈ ਜੀ ਇਹਦੀ ਬੱਚੀ, ਇੱਕ ਇਹਦੀ ਉਹ ਦੋਤੀ ਹੈ ਜੀ ਗਾਹਾਂ ਕਾਲੀ।
ਇਹਦੀਆਂ ਹੋਰ ਬੱਚੇ ਹੈਗੇ ਆਪਣੇ ਲਈ ਤਿਆਰ ਕਰੀਆਂ, ਦਿਖਾਇਓ ਦਿਖਾਇਓ, ਲਿਆਈ ਫੜ ਕੇ ਓਏ। ਅੱਛਾ
ਹਾਂ, ਤੇ ਹੁਣ ਚੌਥੇ ਸੂਏ ਇਹ ਸੂਗੀ ਜੀ।
ਠੀਕ ਹੈ। ਇੱਕ ਵੀ ਬੱਚੀ ਨਹੀਂ ਵੇਚੀ ਇਹਦੀ ਅੱਜ ਤੱਕ?
ਹਾਂ ਜੀ, ਨਾ ਜੀ ਇੱਕ ਨਹੀਂ ਵੇਚੀ, ਪਹਿਲੇ ਸੂਏ ਦੀ ਇਹ ਹੈ, ਇਹ ਵੀ ਗੱਭਣ ਹੈ ਹੁਣ ਸੁੱਕ ਗਈ ਦੁੱਧੋਂ।
ਠੀਕ ਹੈ।
ਆਹ ਗਾਹਾਂ ਇਹਦੀ ਦੋਤੀ ਹੈ ਇਸੇ ਬੱਚੀ ਦੀ, ਉਹ ਇਹਦੀ ਭੈਣ ਹੈ ਜੀ।
ਇਹ ਫਿਰ ਇਹ ਚੀਨੇ ਇਹ ਚੀਨੇ ਰੰਗ ਚ ਹੈ, ਇਹ ਗਾਹਾਂ ਲਾਲ ਰੰਗ ਚ ਇਹਦਾ ਬਾਪ।
ਚੀਨਾ ਜੀ ਦਾ ਲਾਲ ਚੀਨਾ, ਲਾਲ ਲੋਹਾ ਚੀਨਾ ਸਰੋਹੀ ਨਸਲ ਦਾ ਬੱਕਰਾ ਲਿਆਂਦਾ ਤੀ ਮੈਂ ਨਾਰਨੋਲੋਂ, ਉਹ ਬੱਕਰੇ ਦੀ ਬੱਚੀ ਹੈ ਜੀ।
ਅੱਛਾ, ਇਹ ਆਪਦੀ ਅੱਗੇ ਦੀ ਮਾਂ ਲਾਲ ਰੰਗ ਚ ਹੋਣੀ ਆ।
ਉਹ ਵੀ ਲਾਲ ਰੰਗ ਦੀ ਤੀ, ਪਿਓਰ ਅਸਲੀ।
ਇਹ ਆਪਦੀ ਮਾਂ ਤੇ ਵਗ ਗਈ ਹੈ।
ਹਾਂ, ਰੂਬੀ ਨਸਲ ਚ ਤੀ ਜੀ। ਉਹ ਨਸਲਾਂ ਸਾਡੇ ਲਈ ਬਹੁਤ ਹੋ ਹੋ ਚਲੀਆਂ ਗਈਆਂ, ਕਿਉਂਕਿ ਨਸਲਾਂ ਛੱਡਦੇ ਨਹੀਂ ਸਾਡੇ ਚ ਤਾਂ ਇਹਨਾਂ ਚ ਵੀ ਮਨ ਮਨੇ ਕੋਈ ਪੰਜ ਚਾਰ ਦਿਨਾਂ ਨੂੰ ਛਾਂਟ ਕੇ ਪੰਜ ਚਾਰ ਲੈ ਜੇ, ਪਰ ਅਸੀਂ ਇਹ ਨਹੀਂ ਵੇਚਣੀ।
ਤਿੰਨੇ ਨਹੀਂ ਵੇਚਣੀਆਂ?
ਬਹੁਤ ਬੱਕਰੀਆਂ ਵੇਚਤੀਆਂ, ਕੋਈ ਅਸੀਂ ਮਹੀਨੇ ਦੇ ਵਿੱਚ ਪੰਜਾਹ ਸੱਠ ਬੱਕਰੀਆਂ ਵੇਚਦੇ ਨੇ ਜੀ, ਪਰ ਪੰਜ ਚਾਰ ਤਾਂ ਅਸੀਂ ਆਪਣੀਆਂ ਘਰੋਂ ਰੱਖਦੇ ਹੀ ਰੱਖਦੇ ਹਾਂ।
ਇਹ ਤਿੰਨ ਤਾਂ ਨਹੀਂ ਵੇਚਣੀਆਂ?
ਨਾ ਜੀ, ਇਹ ਵੇਚਣੀਆਂ ਨਹੀਂ, ਕਿਸੇ ਕੀਮਤ 'ਚ ਨਹੀਂ ਵੇਚਣੀਆਂ।
ਠੀਕ ਹੈ ਜੀ,
ਇਹਨਾਂ ਕਰਕੇ ਸਾਡਾ ਮਾਲ ਖੜਾ, ਤੇ ਜੇ ਅਸੀਂ ਨੇ ਆਪਦੀ ਜੜੇ ਗਮਾ ਲਈ, ਜੜ ਵੜਤੀ, ਤਾਂ ਫਿਰ ਸਾਡੇ ਲਈ ਕੌਣ ਆਊਗਾ? ਜੜ ਅਸੀਂ ਹਰੀ ਰੱਖਣੀ ਆਪਦੀ।
ਠੀਕ ਹੈ,
ਐ ਤਾਂ ਦੋ ਚਾਰ ਆ ਗਈਆਂ ਬਾਗੀਆਂ, ਆ ਗਈਆਂ ਬਾਗੀਆਂ, ਉਹ ਵੱਖਰੀ ਗੱਲ ਹੈ।
ਠੀਕ ਹੈ।
ਚੰਗਾ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਵੀਡੀਓ ਦੀ ਸਮਾਪਤੀ ਕਰੋ, ਮਾਰ ਲਓ ਸ਼ਾਟ। ਹਾਂ ਜੀ, ਹੋਰ ਚਾਹੀਦਾ ਨੰਬਰ ਬਾਈ? ਅਸੀਂ ਉਹ ਮੇਲੇ ਦੀ
ਹਾਂਜੀ, ਤੇ ਬੱਕਰੀਆਂ ਦੇਖ ਸਕਦੇ ਹੋ ਰਾਜੂ ਦਿੜਬੇ ਵਾਲੇ ਦੀਆਂ, ਤੀਹ ਪੈਂਤੀ ਬੱਕਰੀਆਂ ਨੇ ਬਾਈਆਂ ਕੋਲ। ਤੇ ਅੱਜ ਵੈਸੇ ਹੀ ਮਨੋਰੰਜਨ ਕਰਨ ਮੇਲਾ ਦਿਖਾਉਣ ਲਈ ਲਿਆਏ ਨੇ ਬੱਕਰੀਆਂ। ਤੇ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਬੱਕਰੀਆਂ ਲੈਂਦੇ ਵੇਚਦੇ ਰਹਿੰਦੇ ਨੇ ਤੇ ਵੇਚ ਖਰੀਦ ਵਾਲੀਆਂ ਬੱਕਰੀਆਂ ਨੇ ਬਾਈਆਂ ਕੋਲ।
ਜੇ ਸਾਡੇ ਨਾਲ ਦਸ ਹਜ਼ਾਰ
ਦੇਖ ਸਕਦੇ ਹੋ, ਕੁਆਲਿਟੀਆਂ ਚੈੱਕ ਕਰ ਸਕਦੇ ਹੋ। ਇਹ ਬੱਕਰੇ ਬਦਲਦੀ ਰਹਿੰਦੇ ਨੇ ਬਾਈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ ਅੱਗੇ, ਜੋ ਕਿ ਸਬਸਕ੍ਰਾਈਬ ਜ਼ਰੂਰ ਕਰਾ ਦਿਆ ਕਰੋ, WhatsApp ਗਰੁੱਪਾਂ 'ਚ ਛੱਡ ਦਿਆ ਕਰੋ।
ਲੱਲੀ ਨੂੰ ਬਿਠਾਈਏ।